ਜ਼ਮੀਨਾਂ ਜਾਇਦਾਦਾਂ ਦੇ ਲਾਲਚ ਨੇ ਇਨਸਾਨ ਨੂੰ ਇੰਨਾ ਪੱਥਰ ਬਣਾ ਦਿੱਤਾ ਕਿ ਇਹਨਾਂ ਜ਼ਮੀਨਾਂ ਨੂੰ ਹੜੱਪਣ ਲਈ ਹੁਣ ਖੂਨੀ ਰਿਸ਼ਤੇ ਵੀ ਤਾਰ-ਤਾਰ ਹੋ ਰਹੇ ਨੇ। ਮਾਮਲਾ ਜ਼ਿਲ੍ਹਾ ਫਿਰੋਜ਼ਪੁਰ ਦੇ ਨਾਲ ਸੰਬੰਧਿਤ ਹੈ, ਜਿੱਥੇ ਪਿੰਡ ਭਾਨੇ ਵਾਲੇ ਦੇ ਵਿੱਚ ਜ਼ਮੀਨੀ ਟੋਟੇ ਨੂੰ ਲੈ ਕੇ ਸੱਸ ਅਤੇ ਨੂੰਹ ਆਹਮੋ ਸਾਹਮਣੇ ਹੋ ਗਈਆਂ। ਇੱਕ ਧਿਰ ਦੇ ਵੱਲੋਂ ਜ਼ਮੀਨ ਉੱਤੇ ਕਬਜ਼ਾ ਵੀ ਕੀਤਾ ਜਾ ਰਿਹਾ, ਜਿਸ ਦੀ ਵੀਡੀਓ ਵੀ ਸਾਹਮਣੇ ਆਈ ਹੈ, ਜੋ ਕਿ ਕਿਸਾਨਾਂ ਨਾਲ ਮਿਲ ਕੇ ਕਬਜ਼ਾ ਕੀਤਾ ਜਾ ਰਿਹਾ। ਇਸ ਮੌਕੇ ਜਦੋਂ ਪਹਿਲੀ ਧਿਰ ਕੰਚਨ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਦੱਸਿਆ ਕਿ ਉਸਦੇ ਪਤੀ ਦੀ ਮੌਤ ਹੋ ਗਈ, ਪਰ ਉਸਦੀ ਮਤਰੇਈ ਸੱਸ ਵੱਲੋਂ ਉਸ ਨੂੰ ਜ਼ਮੀਨ ਨਹੀਂ ਦਿੱਤੀ ਜਾ ਰਹੀ, ਯਾਨੀ ਕਿ ਉਸ ਦਾ ਬਣਦਾ ਹੱਕ ਨਹੀਂ ਦਿੱਤਾ ਜਾ ਰਿਹਾ।
ਕੀ ਨਾਮ ਤੇ ਕਿੰਨੀ ਦੇਰ ਹੋ ਗਈ ਮੈਰਿਜ ਹੋਈ, ਕਿੱਥੇ ਹੋਈ?
ਮੇਰਾ ਨਾਮ ਕੰਚਨ ਰਾਣੀ ਹੈ। ਮੈਂ ਅੱਜ ਤੋਂ 18-20 ਸਾਲ ਪਹਿਲਾਂ ਮੇਰੀ ਸ਼ਾਦੀ ਪਿੰਡ ਪਾਨੇਵਾਲਾ ਦੇ ਵਿੱਚ ਰਾਜ ਸਿੰਘ ਦੇ ਨਾਲ ਹੋਈ ਸੀ।
ਹੂੰ
ਉਹਦੇ ਵਿੱਚ ਮੇਰੇ ਇੱਕ ਬੇਟਾ ਲਵਪ੍ਰੀਤ ਸਿੰਘ ਹੈ, ਜੋ ਕਿ ਨਾਬਾਲਗ ਹੈ। ਉਹਨਾਂ ਨੇ ਜਿਹੜਾ ਲਵਪ੍ਰੀਤ ਸਿੰਘ ਦਾ ਪਿਤਾ ਜੀ ਸੀ ਰਾਜ ਸਿੰਘ, ਉਹ ਨਸ਼ੇ ਦਾ ਆਦੀ ਸੀ।
ਹੂੰ
ਕੁਛ ਦੇਰ ਬਾਅਦ ਉਹਨਾਂ ਦੀ ਡੈਥ ਹੋ ਗਈ ਸੀ 2018 ਦੇ ਵਿੱਚ। ਤੇ ਉਹਦੇ ਵਿੱਚ ਜਿਹੜਾ ਮੇਰਾ ਸਹੁਰਾ ਤੇ ਸੱਸ ਸੀਗੇ, ਉਹਨਾਂ ਨੇ ਪਹਿਲਾਂ ਮੇਰੇ ਬੇਟੇ ਨੂੰ ਮੈਨੂੰ ਧੱਕੇ ਮਾਰ ਕੇ ਘਰੋਂ ਕੱਢ ਦਿੱਤਾ ਤੇ ਮੇਰੇ ਬੇਟੇ ਨੂੰ ਆਪਦੇ ਕੋਲ ਰੱਖ ਲਿਆ।
ਹੂੰ ਹੂੰ
ਉਹ ਉਹਦੀ ਜਿਹੜੀ ਜ਼ਮੀਨ ਮੇਰੇ ਘਰ ਵਾਲੇ ਨੇ ਖਰੀਦੀ ਸੀ 13 ਕਨਾਲਾਂ 5 ਮਰਲੇ, ਉਹ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੇ ਨੇ ਤੇ ਸਾਜ਼ਿਸ਼ਾਂ ਰਚ ਰਹੇ ਨੇ ਤੇ ਕਬਜ਼ਾ ਕਰਨਾ ਚਾਹੁੰਦੇ ਨੇ।
ਹੂੰ ਹੂੰ
ਜਿਹੜੀ ਮੇਰੀ ਮਤਰੇਈ, ਮੇਰੇ ਲਵਪ੍ਰੀਤ ਬੇਟੇ ਦੀ ਮਤਰੇਈ ਦਾਦੀ ਹੈ, ਉਹ ਵੀ ਉਸ ਜ਼ਮੀਨ ਤੇ ਆਪਦਾ ਹੱਕ ਜਤਾਉਣਾ ਚਾਹੁੰਦੀ ਹੈ, ਉਹਦੇ ਤੇ ਕਬਜ਼ਾ ਕਰਨਾ ਚਾਹੁੰਦੀ ਹੈ।
ਹੂੰ ਹੂੰ ਹੂੰ।
ਉਹਦਾ ਸਾਥ ਦੇ ਰਹੇ ਨੇ ਇੱਕ IPD ਦੇ ਜਿਹੜੇ ਕਿਸਾਨ ਸੰਯੁਕਤ ਏਕਤਾ ਵਾਲੇ, ਉਹ IPD ਵਾਲੇ, ਉਹ ਉਹਦਾ ਕੁਛ ਜਥੇਬੰਦੀਆਂ ਉਹਨਾਂ ਦਾ ਸਾਥ ਦੇ ਰਹੀਆਂ ਨੇ, ਕਿਉਂਕਿ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਉਹਨਾਂ ਦਾ ਸਾਥ ਦੇ ਰਹੀਆਂ ਨੇ। ਉਹਦੇ ਵਿੱਚ ਮੇਰੇ ਬੇਟੇ ਲਵਪ੍ਰੀਤ ਦੇ ਨਾਮ ਜਿਹੜੀ ਗਰਦੌਰੀ ਚੜ੍ਹ ਚੁੱਕੀ ਹੈ। ਉਹਨਾਂ ਨੇ ਇੱਕ ਕੇਸ ਕੋਰਟ ਦੇ ਵਿੱਚ ਲਾਇਆ ਸੀਗਾ। ਕੋਰਟ ਦਾ ਕੇਸ ਦਾ ਜਿਹੜਾ ਹੱਕ ਸੀ, ਉਹ ਵੀ ਫੈਸਲਾ ਆਪਣੇ ਹੱਕ ਵਿੱਚ ਹੋ ਗਿਆ ਹੈ।
ਅਦਾਲਤ ਨੇ ਮੁੰਡੇ ਦੇ ਹੱਕ 'ਚ,
ਹਾਂਜੀ, ਅਦਾਲਤ ਨੇ ਜਿਹੜਾ ਹੈਗਾ ਕਾਸ਼ਤਕਾਰ ਲਵਪ੍ਰੀਤ ਸਿੰਘ ਦੇ ਨਾਮ ਕਰ ਦਿੱਤਾ ਹੈ ਤੇ ਜਿਹੜੀ ਗਰਦੌਰੀ ਉਹ ਵੀ ਆਪਣੇ ਨਾਮ ਚੜ੍ਹ ਚੁੱਕੀ ਹੈ।
ਲੜਕੇ ਦੇ ਹੱਕ। ਹੂੰ ਹੂੰ ਹੂੰ
ਤੇ ਉਹਨਾਂ ਨੇ ਸਟੇ ਲੈਣ ਦੀ ਕੋਸ਼ਿਸ਼ ਕੀਤੀ ਸੀ, ਉਹ ਸਟੇ ਵੀ ਜਿਹੜਾ ਜੱਜ ਸਾਹਿਬ ਨੇ ਆਪਣੇ ਹੱਕ ਵਿੱਚ ਕਰ ਦਿੱਤਾ ਹੈ।
ਹੂੰ ਹੂੰ।
ਤੇ ਉਹਦੇ ਵਿੱਚ ਕੀ ਹੈ, ਮੇਰੇ ਜਿਹੜੀ ਸਾਡੀ ਅਸੀਂ ਫਸਲਾਂ ਬੀਜੀਆਂ ਸੀ 2022 ਦੇ ਵਿੱਚ ਵੀ ਸਾਡੀ ਪੱਕੀ ਪਕਾਈ ਕਣਕ ਵੱਢ ਕੇ ਲੈ ਗਏ ਸੀ।
ਵੱਢ ਕੇ ਉਹ ਲੈ ਜਾਂਦੇ ਬੀਜਦੇ ਤੁਸੀਂ?
ਹਾਂਜੀ, 23, ਹਾਂਜੀ, ਬੀਜਦੇ ਅਸੀਂ ਸੀ।
ਹੂੰ ਹੂੰ
23 ਦੇ ਵਿੱਚ ਵੀ ਅਸੀਂ ਜਿਹੜੀ ਕਣਕ ਬੀਜੀ ਸੀ, ਉਹ ਵੀ ਮੇਰੇ ਸਹੁਰਾ ਪਰਿਵਾਰ ਵੱਢ ਕੇ ਲੈ ਗਏ ਸੀਗੇ ਰਾਤ ਬਰਾਤੇ ਆ ਕੇ।
ਹੂੰ ਹੂੰ।
ਤੇ ਅਸੀਂ ਪੁਲਿਸ ਨੂੰ ਬੜੀਆਂ ਦਰਖਾਸਤਾਂ ਕੰਪਲੇਂਟਾਂ ਕੀਤੀਆਂ, ਲੇਕਿਨ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ।
ਕੋਈ ਕਾਰਵਾਈ?
ਤੇ ਮੇਰੇ ਬੇਟੇ ਨੂੰ ਜਦੋਂ ਵੀ ਉਹ ਜ਼ਮੀਨ ਦੇ ਵਿੱਚ ਜਾਂਦਾ ਹੈ, ਇਹਦੇ ਨਾਲ ਧੱਕਾਸ਼ਾਹੀ ਹੁੰਦੀ ਹੈ, ਇਹਨੂੰ ਕੁੱਟਮਾਰ ਕੀਤੀ ਜਾਂਦੀ ਹੈ ਤੇ ਸੱਟਾਂ ਵੀ ਮਾਰੀਆਂ ਨੇ।
ਹੂੰ ਹੂੰ ਹੂੰ
ਤੇ ਉਹਦੇ ਵਿੱਚ ਵੀ ਇਹਦੇ ਕਾਫੀ ਜ਼ਿਆਦਾ ਸੱਟਾਂ ਮਾਰੀਆਂ ਗਈਆਂ ਸੀ, ਉਹਦੇ ਤੇ ਵੀ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ।
ਹੂੰ ਹੂੰ ਹੂੰ
ਤੇ ਇਹਦੇ ਵਿੱਚ ਜਿਹੜੇ IPD ਵਾਲੇ ਜਿਹੜੇ ਕਿਸਾਨ ਨੇ ਆਗੂ ਗੋਮਾ ਸਿੰਘ, ਉਹਦੇ ਕਹਿਣੇ ਤੇ ਸਾਰਾ ਕੰਮ ਹੋ ਰਿਹਾ ਹੈ। ਤੇ ਪਲੀਜ਼ ਮੇਰੇ ਬੇਟੇ ਨੂੰ ਹੱਕ ਦਿਵਾਇਆ ਜਾਵੇ। ਉਹਦੀ ਜ਼ਮੀਨ ਜਿਹੜੀ ਹੈ ਉਹਦੇ ਪਿਤਾ ਦੀ ਖਰੀਦ ਕੀਤੀ ਹੋਈ ਸੀ, ਉਹ ਜ਼ਮੀਨ ਜਿਹੜੀ ਹੈ ਮੇਰੇ ਬੇਟੇ ਦਾ ਜਿਹੜਾ ਉਹ ਮਤਰੇਈ ਦਾਦੀ ਉਹ ਕਬਜ਼ਾ ਕਰਨਾ ਚਾਹੁੰਦੀ ਹੈ ਤੇ ਜਿਹੜੀ ਉਹਨੂੰ ਕੁੱਟਮਾਰ ਕੀਤੀ ਗਈ ਹੈ ਉਹਦੇ ਤੇ ਵੀ ਉਹਨਾਂ ਨੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਹੂੰ ਹੂੰ ਹੂੰ। ਇਹ ਕਿਸ ਤਰ੍ਹਾਂ ਦੀ ਸਾਜ਼ਿਸ਼ ਉਹ ਰਚ ਰਹੇ ਨੇ ਝੂਠੀ ਸਾਜ਼ਿਸ਼?
ਉਹ ਝੂਠੀ ਸਾਜ਼ਿਸ਼ ਰਚ ਰਹੇ ਨੇ ਕਿ ਮੇਰੇ ਬੇਟੇ ਦੀ ਜ਼ਮੀਨ ਹੜੱਪਣਾ ਚਾਹੁੰਦੇ ਨੇ।
ਹੂੰ ਹੂੰ।
ਹਾਂਜੀ, ਉਹਦੇ ਤੇ ਕਬਜ਼ਾ ਕਰਨਾ ਚਾਹੁੰਦੇ ਨੇ, ਕਿਉਂਕਿ ਸਾਰੇ ਹਾਂਜੀ, ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ।
ਠੀਕ। ਤੇ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਉਹਨਾਂ ਤੇ ਕੀਤੀ ਜਾਂਦੀ?
ਸਾਰੀ ਪੰਚਾਇਤ, 11 ਪਿੰਡਾਂ ਦੀ ਪੰਚਾਇਤ ਨੇ ਪੰਚਾਇਤਨਾਮਾ ਵੀ ਦਿੱਤਾ ਹੈ ਕਿ ਜਿਹੜੀ ਪੈਲੀ ਹੈ ਰਾਜ ਸਿੰਘ ਦੇ ਪੁੱਤਰ ਲਵਪ੍ਰੀਤ ਸਿੰਘ ਦੇ ਹੈਗੀ ਹੈ।
ਹੂੰ ਹੂੰ ਹੂੰ।
ਉੱਥੇ ਇਨਕੁਆਇਰੀ ਕੀਤੀ ਗਈ ਹੈ, ਪੁਲਿਸ ਨੇ ਇਨਕੁਆਇਰੀ ਕੀਤੀ ਹੈ।
ਹਾਂ, ਫਿਰ ਵੀ ਨਹੀਂ ਕੋਈ ਕਾਰਵਾਈ ਉਹਨਾਂ ਤੇ ਕੀਤੀ?
ਹਾਂਜੀ, ਤੇ ਉਹ ਫਿਰ ਵੀ ਕੋਈ ਕਾਰਵਾਈ ਨਹੀਂ।
ਹੁਣ ਕੀ ਮੰਗ ਹੈ ਤੁਹਾਡੀ ਸਰਕਾਰ ਤੋਂ?
ਅਸੀਂ ਸਰਕਾਰ ਨੂੰ ਇਹੀ ਮੰਗ ਕਰਨੇ ਆ ਕਿ ਮੇਰੇ ਬੇਟੇ ਨੂੰ ਉਹਦਾ ਹੱਕ ਦਿਵਾਇਆ ਜਾਵੇ, ਉਹਦੀ ਘਰ ਦੀ ਜਗ੍ਹਾ ਤੇ ਉਹਦੀ ਜ਼ਮੀਨ ਜਿਹੜੀ ਉਹਨੂੰ ਦਵਾਈ ਜਾਵੇ।
ਦੂਜੀ ਧਿਰ ਸੱਸ ਦਾ ਕਹਿਣਾ ਹੈ ਕਿ ਮੇਰੇ ਘਰ ਵਾਲੇ ਦੀ ਮੌਤ ਹੋ ਗਈ, ਜੋ ਕਿ ਉਹ ਜ਼ਮੀਨ ਮੇਰੇ ਨਾਮ ਕਰਵਾ ਕੇ ਗਿਆ ਸੀ, ਜਿਸ ਤੇ ਮੇਰਾ ਹੱਕ ਹੈ, ਪਰ ਕੰਚਨ ਫਰਜ਼ੀ ਦਸਤਾਵੇਜ਼ ਬਣਾ ਕੇ ਇਸ ਜ਼ਮੀਨ ਨੂੰ ਹੜੱਪਣਾ ਚਾਹੁੰਦੀ ਹੈ।
ਕੀ ਨਾਮ ਤੇ ਕਿੱਥੋਂ ਦੇ ਰਹਿਣ ਵਾਲੇ?
ਅਸੀਂ ਪਾਨੇ ਵਾਲੇ ਦੇ ਰਹਿਣ ਵਾਲੇ।
ਹਾਂਜੀ, ਕੀ ਹੋ ਰਿਹਾ ਤੁਹਾਡੇ ਨਾਲ ਜਿਹੜਾ?
ਸਾਡੇ ਨਾਲ ਧੱਕਾ ਹੋ ਰਿਹਾ। ਮੇਰੇ ਪਤੀ ਦੀ ਡੈਥ ਹੋ ਗਈ ਹੈ ਤੇ ਮੇਰੇ ਪਤੀ ਦੇ ਨਾਲ ਪੈਲੀ ਗਈ ਸੀ।
ਕਿੰਨੀ ਦੇਰ ਤੋਂ ਧੱਕਾ ਹੋ ਰਿਹਾ ਤੁਹਾਡੇ ਨਾਲ?
ਬੜਾ ਚਿਰ ਹੋ ਗਿਆ।
ਹਾਂ, ਕੀ ਹੁੰਦਾ ਉੱਥੇ ਜਾ ਕੇ?
ਉੱਥੇ ਸਾਡੇ ਨਾਲ ਧੱਕੇ ਨਾਲ ਕਿਸਾਨ ਆਉਂਦੇ ਨੇ, ਕਦੇ ਵਾਹ ਜਾਂਦੇ ਨੇ, ਕਦੇ ਕਣਕ ਪੱਟ ਜਾਂਦੇ ਨੇ।
ਹਾਂ ਹਾਂ ਹਾਂ
ਤੇ ਅਸੀਂ ਬੜੀ ਮਜਬੂਰੀ ਨਾਲ ਬੀਜੀ ਆਈ ਉਦੋਂ ਵਾਹ ਵੂਹ ਤੇ।
ਹਾਂ ਹਾਂ, ਉਹ ਕੇਸ ਵੀ ਚੱਲਦਾ ਤੁਹਾਡਾ?
ਸਾਡੇ ਕੋਰਟ ਕੇਸ ਵੀ ਚੱਲਦੇ ਪਏ ਨੇ।
ਅਜੇ ਤੱਕ ਕੋਈ ਫੈਸਲਾ ਨਹੀਂ ਆਇਆ?
ਸਾਡਾ ਕੋਈ ਫੈਸਲਾ ਨਹੀਂ ਹੋਇਆ।
ਉਹ ਕਾਗਜ਼ ਜਿਹੜੇ ਉਹ ਤਿਆਰ ਜਿਹੜੇ ਕੀਤੇ ਨੇ?
ਉਹ ਤਿਆਰ ਕੀਤੇ ਨੇ ਨਾ, ਜਾਲੀ ਤਿਆਰ ਕੀਤੀ ਫਿਰਦੇ ਨੇ।
ਹਾਂ,
ਤੇ ਮੇਰੀ ਦਵਾਈ ਚੱਲਦੀ ਪਈ ਏ, ਮੈਂ ਆਪ ਪਰੇਸ਼ਾਨ ਰਹਿੰਦੀ ਹਾਂ।
ਇਸੇ ਟੈਨਸ਼ਨ 'ਚ?
ਆਹੋ, ਇਸੇ ਟੈਨਸ਼ਨ 'ਚ।
ਹਾਂ, ਵੀ ਜ਼ਮੀਨ ਮਿਲੇਗੀ ਜਾਂ ਨਹੀਂ ਮਿਲੇਗੀ।
ਹਾਂ, ਆਹੋ।
ਹਾਂ, ਕਿੰਨੇ ਬੱਚੇ ਨੇ ਤੁਹਾਡੇ?
ਤੇ ਮੈਨੂੰ ਬੜਾ ਦੁਖੀ ਕੀਤੀ ਖੜੇ ਨੇ। ਮੇਰੇ ਚਾਰ ਬੱਚੇ ਨੇ।
ਕੁੜੀਆਂ ਨੇ?
ਹਾਂ, ਕੁੜੀਆਂ ਨੇ, ਦੋ ਕੁੜੀਆਂ ਨੇ ਤੇ ਇੱਕ ਮੁੰਡਾ ਏ।
ਹਾਂ ਹਾਂ,
ਇੱਕ ਕੁੜੀ ਵਿਆਹ ਦਿੱਤੀ।
ਅੱਛਾ, ਤੇ ਕੋਈ ਪੁਲਿਸ ਵੱਲੋਂ ਵੀ ਕੋਈ ਕਾਰਵਾਈ ਨਹੀਂ ਕੀਤੀ ਹੈ?
ਬੜਾ ਕੋਈ ਕਾਰਵਾਈ ਕੋਈ ਨਹੀਂ ਸੁਣਦੇ ਸਾਡੀ।
ਹੂੰ।
ਆ ਤੇ ਸਾਨੂੰ ਕੁੱਟ ਮਾਰ ਉੱਥੇ ਬਾਹਰ ਖੇਤ ਕਰ ਜਾਂਦੇ ਨੇ।
ਤੇ ਨਾਂ ਕਿਹਦੇ ਤੇ ਜ਼ਮੀਨ ਤੁਹਾਡੇ ਗਰਦੌਰੀ?
ਮੇਰੇ ਪਤੀ ਦੇ ਨਾਂ
ਉਹ ਕਾਗਜ਼ ਜਿਹੜੇ ਉਹਨਾਂ ਨੇ ਤਿਆਰ ਕੀਤੇ ਨੇ
ਉਹਨਾਂ ਨਕਲੀ ਕੀਤੀ ਫਿਰਦੇ ਨੇ, ਸਾਰੇ ਨਕਲੀ ਹੈਗੇ ਨੇ।
ਸਾਰੇ? ਹਾਂ ਹਾਂ।
ਹਾਂ,
ਹੁਣ ਕਾਰਵਾਈ ਹੋਣੀ ਚਾਹੀਦੀ।
ਕਾਰਵਾਈ ਹੋਣੀ ਚਾਹੀਦੀ। ਅੱਗੇ ਮੇਰੇ ਪਤੀ ਦੀ ਡੈਥ ਹੋ ਗਈ ਹੈ, ਮੇਰੀ ਦਵਾਈ ਚੱਲਦੀ, ਕੀ ਪਤਾ ਮੈਂ ਕੀ ਕਰਾਂਗੀ।
ਕੇਸ ਲੜਦੇ ਲੜਦੇ?
ਹਾਂ, ਬੜਾ ਚਿਰ ਹੋ ਗਿਆ ਕੇਸ ਲੜਦਿਆਂ, ਸਾਡੀ ਕੋਈ ਕਾਰਵਾਈ ਨਹੀਂ ਹੁੰਦੀ ਪਈ।
ਠੀਕ, ਕੋਈ ਨਹੀਂ ਕਰ।
ਹੂੰ।
ਸਾਰੀਆਂ ਵੀਡੀਓ ਵੀ ਹੈਗੀਆਂ ਨੇ, ਸਾਰਾ ਕੁਛ ਹੈਗਾ ਹੈ।
ਹੈ ਪਹਿਲਾਂ ਜਦੋਂ ਆਏ?
ਹਾਂ, ਪਹਿਲਾਂ ਵੀ।
ਮੌਕੇ ਤੇ ਵਿਨੋਦ ਕੁਮਾਰ ਨਹੀਂ ਆਉਂਦਾ।
ਹਾਂ, ਕੋਈ ਕਾਰਵਾਈ ਨਹੀਂ ਹੁੰਦੀ ਪਈ।
ਕੋਈ ਕਾਰਵਾਈ ਨਹੀਂ?
ਇਸ ਮੌਕੇ ਦੋਵੇਂ ਧਿਰਾਂ ਵੱਲੋਂ ਇੱਕ ਦੂਜੇ ਉੱਤੇ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ, ਪਰ ਅਸਲ ਸੱਚਾਈ ਤਾਂ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸਾਹਮਣੇ ਆ ਸਕਦੀ ਹੈ। ਸੁਣਨ ਦੇ ਵਿੱਚ ਇਹ ਵੀ ਆਇਆ ਕਿ ਦੋਵੇਂ ਧਿਰਾਂ ਦਾ ਕੋਰਟ ਕੇਸ ਚੱਲ ਰਿਹਾ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।